ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube ਤੇ ਫੇਸਬੁੱਕ ਚੈਨਲ ਦੇ ਉੱਤੇ। ਤੇ ਮੁਕਤਸਰ ਮੇਲੇ ਦਾ ਅੱਜ ਦਾ ਮਾਹੌਲ, ਮਾਫੀ ਚਾਹੁੰਦੇ ਹਾਂ, ਅੱਜ ਦਿਨੇ ਥੋੜੇ ਬਿਜ਼ੀ ਸੀ, ਮਾਹੌਲ ਦਿਖਾਇਆ ਨਹੀਂ ਗਿਆ। ਤੇ ਇੱਕ ਘੋੜੀ ਆਈ ਹੈ ਨਵੀਂ, ਉਹ ਦਿਖਾਉਂਦੇ ਆ, ਨਾਲੇ ਵੀਡੀਓ ਹੋ ਜੂ ਤੁਹਾਡੇ ਲਈ ਅਪਲੋਡ ਵਾਲੀ। ਤੇ ਲਓ ਵੀ ਮਿੱਤਰੋ, 2.5 ਸਾਲ ਦੇ ਆਸ-ਪਾਸ ਵਛੇਰੀ ਹੋਈ ਹੈ ਜੀ। ਮਾਰਵਾੜੀਆਂ ਜੀ ਆਪਾਂ ਕਹਿ ਸਕਦੇ ਹਾਂ, ਪੈਸਾ ਜੀ ਤੇ ਨੁਕਰਿਆਂ ਜੀ। ਜਿਹੇ ਜੇ ਘੋੜੇ ਤੋਂ ਭਰਾਵਾਂਗੇ ਉਹ ਜਿਹਾ ਬੱਚਾ ਦੇ ਦਿਓ। ਕੰਨ ਦੀ ਕੁੰਡੀ ਚੈੱਕ ਕਰਿਓ ਕਿੱਡੀ ਆ, ਹਾਈਟ ਹੂਈਟ ਵੀ ਸੋਹਣੀ ਹੈ, 60 ਇੰਚ ਲਵੇ ਤਵੇ ਆ ਜੀ। ਤੇ ਪ੍ਰੋਪਰ ਤਾਂ ਆਪਾਂ ਮਿਣੀ ਨਹੀਂ, ਆ ਕੇ ਆਪਦੀ ਚੈੱਕ ਕਰ ਲਿਓ ਜੀ। ਬਾਲ ਭੌਰੀਆਂ ਜਮਾਂ ਸਾਫ ਆ, ਬਾਡੀ ਬੂਡੀ ਬਹੁਤ ਸੋਹਣੀ ਆ, ਗਰਦਨ ਗੁਰਦਨ ਦੇਖੋ ਕਿੰਨੀ ਬਰੀਕ ਆ। ਤਾਂ ਮੈਂ ਕਿਹਾ ਵੀ ਮਾਰਵਾੜੀ ਵੀ ਬੱਚੇ ਬੁੱਚੇ ਦੇ ਸਕਦੇ, ਕਿਉਂਕਿ ਗਰਦਨ ਬਹੁਤ ਬਰੀਕ ਆ। ਮੰਨ ਲਓ ਇੱਕ ਹਿਸਾਬ ਦੇ ਅਨਨੋਨ ਮੰਨ ਕੇ ਦਵਾਂਗੇ, ਨਾ ਹੀ ਆਪਾਂ ਨੂੰ ਘੋੜੇ ਦਾ ਪਤਾ। ਪੈਰ ਮਿੱਤਰੋ ਤਿੰਨ ਚਿੱਟੇ ਆ, ਪਰ ਗੋਡਿਆਂ ਤਾਂ ਹੀ ਚਿੱਟੇ ਆ ਤਿੰਨੇ ਪੈਰ ਹੀ। ਮਾਰਵਾੜੀ ਜਿਵੇਂ ਮੱਥੇ ਫੁੱਲ ਫੁੱਲ ਤੋਂ ਭਰਾਇਆ ਤਾਂ ਮਾਰਵਾੜੀ ਬੱਚਾ ਵੀ ਦੇ ਸਕਦੇ, ਨੁਕਰਾ ਬੱਚਾ ਦੇਣ ਦੇ ਵੀ ਚਾਂਸ। ਥੋੜਾ ਜਿਹਾ ਢਿੱਡ ਤੇ ਸਪੌਟ ਹੈਗਾ, ਪਰ ਨਾ ਕੋਈ ਪੂਛ 'ਚ ਨਾ ਬਾਲਾਂ ਬੂਲਾਂ 'ਚ ਕੋਈ ਸਪੌਟ ਨਹੀਂ। ਮਰਾ ਦੇ ਸਾਫ ਹੋ ਜਾਂਦਾ, ਘੁਮਾ ਕੇ ਲਿਆ। ਲਓ ਜੀ, ਕਰਾਉਂਦੇ ਆ ਚੈੱਕ। ਘੁਮਾ ਲਈ ਵਿੱਚੋਂ ਹੀ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਆਉਣ ਦੇ, ਲੰਮਾ ਰੱਸਾ ਲੰਮਾ ਛੱਡ ਲਾ। ਆ ਜਾ, ਆ ਜਾ ਪੁੱਤ, ਰੋਕ ਲਾ ਤੇ ਉੱਚੇ ਥਾਂ ਕਰਕੇ। ਤੇਰਾ ਫੱਟਾ ਟੁੱਟ ਗਿਆ ਓਏ ਮਿੱਤਰਾ। ਲਾ ਹੋਰ ਉੱਚੇ ਥਾਂ ਲਾ। ਦੇਖੋ ਜੀ ਦੋਸਤੋ, ਦੇਖੋ ਕੰਨ ਕੁੰਡੇ ਕੁੰਡੇ ਕਰੋ ਦੋਸਤੋ ਚੈੱਕ। ਗਰਦਨ ਗੁਰਦਨ ਹੀ ਬਾਹਲੀ ਆ, ਨੀਵੀਂ ਤਾਂ ਪਾਉਂਦੀ ਨੀ ਬਬਰੀ।
ఏదో ఉండింది పనికి మాలిన నెయిల్ పాలిష్ అడిగింది, కొనలేదని గుర్తు పెట్టు.
ਲੋ ਵੀ ਦੋਸਤੋ, ਲਿਆ ਅੰਦਰ ਲਿਆ, ਦੂਜਾ ਬੰਨਿਆ ਉੱਥੇ। ਤੇ ਦੋਸਤੋ ਨੰਬਰ ਕਰ ਲੈ ਨੋਟ, 62391 54540, 9855599017 ਜੀ।
वो फोन लेकर आना, मेरा भी गाड़ी में पड़ा है।
ਲਓ ਵੀ ਨਾਲੇ ਐਂ ਤੁਰੇ ਜਾਂਦੇ ਜਾਂਦੇ ਤੁਹਾਨੂੰ ਫਾਰਮ ਦੇ, ਆਪਣੇ ਫਾਰਮ ਦੇ ਫਾਰਮ ਹੀ ਮੰਨੋ, ਤੇ ਦੂਜੇ ਜਾਨਵਰ ਵੀ ਦਿਖਾ ਦਿੰਦੇ ਹਾਂ।
हाँ, गाड़ी में पड़ा है, लेकर आना।
ਇਹ ਆਪਣਾ ਦੋਸਤੋ ਟਿਕਾਣਾ, ਜੇ ਕੋਈ ਭਰਾ ਆਉਂਦਾ ਤਾਂ ਦੇਖ ਸਕਦਾ। ਆਹ ਗੱਡੀ ਖੜੀ ਹੋਊ, ਆਹ ਟਰੈਕਟਰ ਖੜਾ ਹੋਊ ਤੇ ਉੱਥੇ ਜੀਪ ਖੜੀ ਹੋਊ, ਹਨਾ ਕਿ ਨਹੀਂ ਪਤਾ ਚੱਲਦਾ। ਵੈਸੇ ਬਾਬਾ Jita Stud Farm ਦੀ ਫਲੈਕਸੀ ਵੀ ਲੱਗੀ ਹੋਊ। ਲੈ ਚੱਲ ਅੰਦਰ ਹੀ ਲੈ ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਟਰਾਲੀ ਨਾ ਬੰਨ। ਤੇ ਦੋਸਤੋ ਇਹ ਜਾਨਵਰ ਖੜੇ ਆ ਸਾਰੇ, ਦੇਖ ਲਓ, ਨਜ਼ਰ ਮਾਰ ਲਓ ਬਸ ਆਹ।